ਮਸ਼ਹੂਰ ਹੋ ਜਾਵਾਂ, ਤੈਥੋਂ ਹੀ ਮਸ਼ਹੂਰ ਹੋ ਜਾਵਾਂ, ਤੈਥੋਂ ਹੀ ਮਸ਼ਹੂਰ ਹੋ ਜਾਵਾਂ, ਹੋਵਣ ਵਾਰੇ ਨਿਆਰੇ ਵਿਸ਼ਵਕਰਮਾ ਜੀ।
ਤੁਸੀਂ ਵੇਖ ਰਹੇ ਹੋ Ajit Web T V, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਬੰਗਾ ਵਿਖੇ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਤੇ ਜਿੱਥੇ ਵੱਖ-ਵੱਖ ਸੰਗਤਾਂ ਵੱਲੋਂ ਸਜਦਾ ਕੀਤਾ ਜਾ ਰਿਹਾ ਹੈ, ਉੱਥੇ ਇਸ ਸਮੇਂ ਪਹੁੰਚੇ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਵਿਧਾਇਕ ਹਲਕਾ ਬੰਗਾ। ਉਹਨਾਂ ਦੇ ਨਾਲ ਤੁਹਾਡੇ ਆਪਾਂ ਵਿਚਾਰ ਸਾਂਝੇ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਭਗਵਾਨ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਤੇ ਮੈਂ ਆਪਣੇ ਵੱਲੋਂ ਔਰ ਸਮੁੱਚਾ ਵਿਧਾਨ ਸਭਾ ਹਲਕਾ ਬੰਗਾ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਅੱਜ ਇਹ ਮਹਿਸੂਸ ਕਰਦਾ ਕਿ ਜਿੰਨੇ ਕਿਰਤੀ ਕਾਮੇ ਜਿਨ੍ਹਾਂ ਨੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਸਦਕਾ ਇਸ ਦੇਸ਼ ਦੀ ਔਰ ਦੁਨੀਆ ਦੀ ਤਰੱਕੀ ਦੇ ਲਈ ਯੋਗਦਾਨ ਪਾਇਆ, ਉਹ ਸਾਰਾ ਦੇ ਸਾਰਾ ਆਸ਼ੀਰਵਾਦ ਜਿਹੜਾ ਆ ਉਹ ਭਗਵਾਨ ਵਿਸ਼ਵਕਰਮਾ ਜੀ ਦਾ ਆ। ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਨਵੀਂ ਚੀਜ਼ ਆ ਰਹੀ ਹੈ, ਮੈਂ ਸਮਝਦਾ ਕਿ ਇੱਦਾਂ ਦਾ ਦਿਮਾਗ ਅੱਜ ਕੰਮ ਕਰ ਰਿਹਾ, ਉਹ ਸਾਡੇ ਤੇ ਭਗਵਾਨ ਵਿਸ਼ਵਕਰਮਾ ਜੀ ਦਾ ਸਾਡੇ ਤੇ ਹੱਥ ਆ, ਉਹਨਾਂ ਦੀ ਮਿਹਰ ਆ। ਅੱਜ ਅਸੀਂ ਤਰੱਕੀਆਂ ਵੱਲ ਨੂੰ, ਸਾਰਾ ਵਿਸ਼ਵ ਤਰੱਕੀ ਵੱਲ ਜਾ ਰਿਹਾ, ਉਹ ਸਾਡੇ ਲਈ ਇੱਕ ਫਖਰ ਵਾਲੀ ਗੱਲ ਹੈ। ਮੈਂ ਇਸ ਮੌਕੇ ਤੇ ਹੀ ਇਹ ਜ਼ਰੂਰ ਅਪੀਲ ਕਰੂੰਗਾ ਕਿ ਸਾਨੂੰ ਟੈਕਨੋਲੋਜੀ ਉਹ ਵਰਤਣੀ ਚਾਹੀਦੀ ਆ ਜਿਹੜੀ ਬੰਦੇ ਦੇ ਕੰਮ ਆਵੇ, ਬੰਦੇ ਇਨਸਾਨੀਅਤ ਨੂੰ ਭਲਾ ਕਰੇ, ਇਨਸਾਨੀਅਤ ਦੀ ਫੇਵਰ ਕਰੇ। ਸੋ ਮੈਂ ਸਮਝਦਾ ਉਹ ਆਉਣ ਵਾਲਾ ਸਮਾਂ ਜਿਹੜਾ ਆ ਉਹ ਭਗਵਾਨ ਵਿਸ਼ਵਕਰਮਾ ਜੀ ਸਾਡੇ ਤੇ ਆਪਣੀ ਮਿਹਰ ਬਣਾਈ ਰੱਖਣਗੇ ਔਰ ਟੈਕਨੋਲੋਜੀ ਕਿਰਤੀ ਕਾਮਿਆਂ ਦੀ ਚੜ੍ਹਦੀ ਕਲਾ ਰਹੇਗੀ। ਇੱਕ ਵਾਰ ਫਿਰ ਭਗਵਾਨ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ਵ ਦੇ ਕਰਮ ਲਿਖਣ ਵਾਲੇ ਵਿਸ਼ਵਕਰਮਾ ਜੀ ਦੀ ਅੱਜ ਯਾਦ ਵਿੱਚ ਇਹਨਾਂ ਨੇ ਪ੍ਰੋਗਰਾਮ ਕਰਾਇਆ। ਇਸ ਕਰਕੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦਾ ਭਲੇ, ਸਭ ਦੇ ਸਭ ਦੇ ਜਿਹੜੇ ਕਰਮ ਆ ਉਹ ਵਧੀਆ ਲਿਖੇ ਔਰ ਸਭ ਨੂੰ ਵਧਾਈਆਂ ਵਿਸ਼ਵਕਰਮਾ ਅੱਜ ਡੇ ਤੇ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਕਲਸੀ ਸਾਹਿਬ ਨੇ ਅੱਜ ਬੁਲਾਇਆ ਸੀ ਤੇ ਅਸੀਂ ਜ਼ਰੂਰ ਆਏ ਹਾਂ ਤੇ ਅੱਜ ਦੇ ਵਿੱਚ ਬਹੁਤ ਬਹੁਤ ਸਭ ਨੂੰ ਵਧਾਈਆਂ।